ਤੋ ਨੈਸ਼ਨਲ ਸਿੱਖ ਆਰਗੇਨਾਈਜੇਸ਼ਨ ਦੇ ਮੈਂਬਰ ਸਰਦਾਰ ਹਰਪ੍ਰੀਤ ਸਿੰਘ ਨੇ ਲੈਟਰ ਲਿਖ ਕੇ ਸੰਨ ਭੇਜੀ ਸੀ ਕਿ ਬੈਲਜੀਅਮ ਦੇ ਵਿੱਚ ਸਰਕਾਰ ਵੱਲੋਂ ਕੋਈ ਐਸਾ ਨਵਾਂ ਕਾਨੂੰਨ ਪਾਸ ਕਰ ਦਿੱਤਾ ਗਿਆ ਕਿ ਕੋਈ ਵੀ ਬੱਚਾ ਦਸਤਾਰ ਸਜਾ ਕੇ ਨਾ ਤਾਂ ਪੜ੍ਹਾਈ ਕਰ ਸਕਦਾ ਨਾ ਉੱਤੇ ਕੋਈ ਧਾਰਮਿਕ ਐਕਟੀਵਿਟੀ ਕਰ ਸਕਦਾ। ਤੋ ਇਸ ਕਾਨੂੰਨ ਦੇ ਅਗੇਂਸਟ ਸੰਗਤਾਂ ਲਾਮਬੰਦ ਹੋ ਰਹੀਆਂ ਨੇ ਕਿਉਂਕਿ ਆ ਜਿਹੜੀ ਦਸਤਾਰ ਆ ਇਹ ਸਿੱਖਾਂ ਦਾ ਮੁਢਲਾ ਹੱਕ ਹੈ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਲੋਕਾਂ ਦੇ ਧਾਰਮਿਕ ਚਿੰਨ ਬਚਾਏ ਪਰ ਅੱਜ ਸਮੇਂ ਦੀਆਂ ਏਜੰਸੀਆਂ ਜਿਹੜੀਆਂ ਉਹ ਆਪਣੀਆਂ ਚਾਲਾਂ ਚੱਲ ਕੇ ਵਕਫਾ ਮੁਲਖਾਂ ਦੇ ਵਿੱਚੋਂ ਸਿੱਖਾਂ ਦੀ ਜਿਹੜੀ ਆਇਡੈਂਟੀਟੀ ਹੈ ਦਸਤਾਰ ਉਸ ਨੂੰ ਧਾਂ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਦੀ ਜਿਹੜੀ ਇਹ ਦਸਤਾਰ ਆ ਨਾ ਇਹ ਵਿਲੱਖਣ ਪਹਿਚਾਨ ਗੁਰੂ ਗੋਬਿੰਦ ਸਿੰਘ ਜੀ ਮਾਰੇ ਸਾਨੂੰ ਬਖਸ਼ਿਸ਼ ਦਿੱਤੀ ਹੈ ਸਿੱਖ ਤੁਰਦਾ ਸ਼ਰਧਾ ਇਨਸਾਨ ਸਾਹਿਬ ਆ ਔਰ ਉਹ ਨਿਸ਼ਾਨ ਜਿਸ ਨੂੰ ਦਬਾਉਣ ਲਈ ਸਮੇਂ ਦੀ ਸਰਕਾਰਾਂ ਏਜੰਸੀਆਂ ਕੋਧੀਆਂ ਚੱਲਣਾ ਚੱਲਦੀਆਂ ਇੰਡੀਆ ਵਿੱਚ ਵੀ ਹੋਵੇ ਉੱਥੇ ਵੀ ਧਾਰਮਿਕ ਪੜਾਈ ਜਿਹੜੀ ਹੈ ਉਹਦੇ ਵਿੱਚ ਬਹੁਤ ਰਦੋ ਬਦਲ ਕਰਕੇ ਗੁਰੂ ਸਾਹਿਬਾਨ ਦੇ ਬਾਲ ਗੁਰੂ ਸਾਹਿਬਾਨ ਦੇ ਬਾਰੇ ਵਿੱਚ ਬਹੁਤ ਅਪਮਾਨਜਨਕ ਲਿਖਤਾਂ ਵੀ ਇਸ ਵੇਲੇ ਤੁਸੀਂ ਵੇਖ ਰਹੇ ਹੋ ਧਾਰਮਿਕ ਲਬਾਸ਼ ਤੇ ਬੜੇ ਸਵਾਲ ਉੱਠ ਰਹੇ ਹਨ ਤਾਂ ਇਹ ਦੇਸ਼ਾਂ ਤੋਂ ਲੈ ਕੇ ਵਿਦੇਸ਼ਾਂ ਤੱਕ ਏਜੰਸੀਆਂ ਦੇ ਕਾਰੇ ਹਨ ਪਹਿਲਾਂ ਤੇ ਸਾਰੇ ਪ੍ਰੈਸ ਦੇ ਰਾਹੀਂ ਸੁਣਨ ਵਾਲੀ ਸੰਗਤ ਨੂੰ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਫਤਿਹ ਜਿਵੇਂ ਕਿ ਆਪ ਜੀ ਸਾਰੇ ਇੱਥੇ ਪਹੁੰਚੇ ਹੋ ਤੁਸੀਂ ਦੇਖਿਆ ਕਿ ਅਸੀਂ ਸਾਰੇ ਸਿੰਘ ਰਲ ਕੇ ਬੈਲਜੀਅਮ ਦੀ ਸੰਗਤ ਵੱਲੋਂ ਜੋ ਸਾਨੂੰ ਹੁਕਮ ਲੱਗਾ ਸੀ ਕਿ ਇੱਕ ਚਿੱਠੀ ਜੋ ਬੈਲਜੀਅਮ ਦੀ ਸੰਗਤ ਨੇ ਦਾਸ ਨੂੰ ਭੇਜੀ ਸੀ ਜਿਦੇ ਵਿੱਚ ਉਹਨਾਂ ਲਿਖਤ ਵਿੱਚ ਵੀ ਸਾਰਾ ਕੁਝ ਲਿਖ ਕੇ ਦੱਸਿਆ ਕਿ ਨੈਸ਼ਨਲ ਸਿੱਖ ਆਰਗੇਨਾਈਜੇਸ਼ਨ ਦੇ ਮੈਂਬਰ ਸਰਦਾਰ ਹਰਪ੍ਰੀਤ ਸਿੰਘ ਨੇ ਲੈਟਰ ਲੇ ਕੇ ਸਾਨੂੰ ਭੇਜੀ ਸੀ ਕਿ ਬੈਲਜੀਅਮ ਦੇ ਵਿੱਚ ਸਰਕਾਰ ਵੱਲੋਂ ਕੋਈ ਐਸਾ ਨਵਾਂ ਕਾਨੂੰਨ ਪਾਸ ਕਰ ਦਿੱਤਾ ਗਿਆ ਕਿ ਕੋਈ ਵੀ ਬੱਚਾ ਦਸਤਾਰ ਸਜਾ ਕੇ ਨਾ ਤਾਂ ਪੜ੍ਹਾਈ ਕਰ ਸਕਦਾ ਨਾ ਉੱਥੇ ਦੀ ਕੋਈ ਧਾਰਮਿਕ ਐਕਟੀਵਿਟੀ ਕਰ ਸਕਦਾ ਸੋ ਇਸ ਕਾਨੂੰਨ ਦੇ ਅਗੇਂਸਟ ਸੰਗਤਾਂ ਲਾਮਬੰਦ ਹੋ ਰਹੀਆਂ ਨੇ ਕਿਉਂਕਿ ਆ ਜਿਹੜੀ ਦਸਤਾਰ ਆ ਇਹ ਸਿੱਖਾਂ ਦਾ ਮੁੱਢਲਾ ਹੱਕ ਹੈ ਸਾਡੇ ਗੁਰੂ ਸਾਹਿਬਾਨ ਨੇ ਤਿਲਕ ਜੈ ਨੂੰ ਰਾਖਾ ਪ੍ਰਭਤਾਗਾ ਕਿਨੋਂ ਵੱਡੋ ਕਲੂ ਮੈਸਾਗਾ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਲੋਕਾਂ ਦੇ ਧਾਰਮਿਕ ਚਿੰਨ ਬਚਾਏ ਪਰ ਅੱਜ ਸਮੇਂ ਦੀਆਂ ਏਜੰਸੀਆਂ ਜਿਹੜੀਆਂ ਉਹ ਆਪਣੀਆਂ ਚਾਲਾਂ ਚੱਲ ਕੇ ਵੱਖ-ਵੱਖ ਮੁਲਕਾਂ ਦੇ ਵਿੱਚੋਂ ਸਿੱਖਾਂ ਦੀ ਜਿਹੜੀ ਆਇਡੈਂਟੀਟੀ ਹੈ ਦਸਤਾਰ ਕੋਸ਼ਿਸ਼ ਨੂੰ ਧਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹਾਂ ਸੋ ਅੱਜ ਉਹ ਮਸਲਾ ਲੈ ਕੇ ਅਸੀਂ ਸ੍ਰੀ ਕਲਤਕ ਸਾਹਿਬ ਵਿੱਚ ਪਹੁੰਚੇ ਆ ਜੋ ਕਿ ਜਹਦਰ ਸਾਹਿਬ ਦੇ ਧਿਆਨ ਵਿੱਚ ਲਿਆ ਦਿੱਤਾ ਗਿਆ ਵਾ ਕਿਉਂਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਸਿੱਖਾਂ ਦੀ ਜਿਹੜੀ ਇਹ ਦਸਤਾਰ ਆ ਨਾ ਇਹ ਵਿਲੱਖਣ ਪਹਿਚਾਨ ਗੁਰੂ ਗੋਬਿੰਦ ਸਿੰਘ ਜੀ ਮਾਰੇ ਸਾਨੂੰ ਬਖਸ਼ਿਸ਼ ਕੀਤੀ ਹੈ ਸਿੱਖ ਤੁਰਦਾ ਫਿਰਦਾ ਇਨਸਾਨ ਸਾਹਿਬ ਆ ਔਰ ਉਹ ਨਿਸ਼ਾਨ ਜਿਸ ਨੂੰ ਦਬਾਉਣ ਲਈ ਸਮੇਂ ਦੀ ਸਰਕਾਰਾਂ ਏਜੰਸੀਆਂ ਕੋਧੀਆਂ ਚਾਲਾਂ ਚੱਲਦੀਆਂ ਉਹਦੇ ਵਿੱਚੋਂ ਚਾਹੇ ਇੰਡੀਆ ਵਿੱਚ ਹੀ ਹੋਵੇ ਉੱਥੇ ਵੀ ਧਾਰਮਿਕ ਪੜਾਈ ਜਿਹੜੀ ਹੈ ਉਹਦੇ ਵਿੱਚ ਬਹੁਤ ਰਦੋ ਬਦਲ ਕਰਕੇ ਗੁਰੂ ਸਾਹਿਬਾਨ ਦੇ ਬਾਰੇ ਗੁਰੂ ਸਾਹਿਬਾਨਾਂ ਦੇ ਬਾਰੇ ਵਿੱਚ ਬਹੁਤ ਅਪਮਾਨਜਨਕ ਲਿਖਤਾਂ ਵੀ ਇਸ ਵळे ਤੁਸੀਂ ਵੇਖ ਰਹੇ ਹੋ ਧਾਰਮਿਕ ਲਿਬਾਸ ਤੇ ਬੜੇ ਸਵਾਲ ਉੱਠ ਰਹੇ ਹਨ ਤੋਂ ਇਹ ਦੇਸ਼ਾਂ ਤੋਂ ਲੈ ਕੇ ਵਿਦੇਸ਼ਾਂ ਤੱਕ ਏਜੰਸੀਆਂ ਦੇ ਕਾਰੇ ਹਨ ਤੋਂ ਅਸੀਂ ਕੱਲ ਤੱਕ ਸਾਹਿਬ ਜੀ ਨੂੰ ਆ ਕੇ ਬੇਨਤੀ ਕੀਤੀ ਹੈ ਕਿ ਜਿਹੜੀ ਸਾਡੀ ਸਾਡਾ ਧਾਰਮਿਕ ਪਹਿਰਾਵਾ ਵਾ ਇਹਦੇ ਉੱਤੇ ਜਾਇਦਰ ਸਾਹਿਬ ਆਪ ਕਾਰਵਾਈ ਕਰਕੇ ਸਿੱਖ ਸੰਗਤਾਂ ਨਾਲ ਲੈ ਕੇ ਜਿੱਥੋਂ ਵੀ ਇਹ ਕਾਨੂੰਨ ਪਾਸ ਹੋਇਆ ਵਾ ਉਸ ਕਾਨੂੰਨ ਨੂੰ ਇੱਕ ਵਾਰ ਰਿਵਰਸ ਕਰਾਉਣ ਔਰ ਤਾਂ ਕਿ ਇਹਦਾ ਸਾਰੇ ਵਿਦੇਸ਼ਾਂ ਤੱਕ ਮੈਸੇਜ ਜਾਵੇ ਕਿ ਅੱਗੇ ਤੋਂ ਕੋਈ ਵੀ ਸਰਕਾਰ ਇਹੋ ਜਿਹਾ ਕਾਰਜ ਨਾ ਕਰ ਸਕੇ ਬੱਚਿਆਂ ਦੀਆਂ ਮਤਾਵਾਵਾਂ ਵੱਲੋਂ ਵੀਡੀਓ ਸਾਡੇ ਤੱਕ ਭੇਜੀਆਂ ਵਾ ਜਿਨ੍ਹਾਂ ਦੇ ਬੱਚਿਆਂ ਦੀਆਂ ਦਸਤਾਰਾਂ ਸਕੂਲ ਦੇ ਗੇਟ ਤੇ ਲਵਾ ਕੇ ਕੁਰਨ ਸਕੂਲ ਚ ਕਿ ਜਿਆ ਬੱਚੇ ਵੀ ਰੋ ਰਹਿ ਤੇ ਬੱਚਿਆਂ ਦੀਆਂ ਮਾਤਾ ਵੀ ਰੋ ਰਹੀਆਂ ਸੋ ਉਹਨਾਂ ਦੀ ਫਰਿਆਦ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਅੱਜ ਇਹ ਕਾਰਵਾਈ ਨੂੰ ਅਸਰਿਤ ਕਰਨ ਵਾਸਤੇ ਆਏ ਸੀ ਇਹ ਮਸਲਾ ਪਹਿਲਾਂ ਵੀ ਸੀ 2014 ਵਿੱਚ ਸ਼ਾਇਦ ਖਤਮ ਹੋ ਗਿਆ ਸੀ ਜੀ ਮਸਲਾ ਪਹਿਲਾਂ ਵੀ ਉੱਠਿਆ ਸੀ ਕਿਉਂਕਿ ਬੈਲਜੀਅਮ ਉਹ ਫਰਾਂਸ ਦੇ ਵਿੱਚ ਸੀ ਫਰਾਂਸ ਵਿੱਚ ਸ਼ਾਇਦ ਖਤਮ ਹੋਇਆ ਵਾ ਪਰ ਇਹ ਦੁਬਾਰਾ ਤੋਂ ਬੈਲਜੀਅਮ ਵਿੱਚ ਸ਼ੁਰੂ ਕੀਤਾ ਗਿਆ ਔਰ ਮੈਨੂੰ ਇਹਦੀ ਟਾਈਮਿੰਗ ਜਿਹੜੀ ਆ ਉਹ ਬਹੁਤ ਟਾਈਮਿੰਗ ਤੋਂ ਮੈਨੂੰ ਸ਼ੱਕ ਆ ਕੇ ਗੁਰੂ ਤੇਗ ਬਹਾਦਰ ਸਾਹਿਬ ਦਸਤਾਰ ਸਜਾ ਕੇ ਤਿਲਕ ਜੰਨੂ ਦੇ ਰਾਖੇ ਬਣੇ ਸੀ ਅਸੀਂ 350 ਸਾਲਾਂ ਸ਼ਤਾਬਦੀ ਮਨਾਉਣ ਜਾ ਰਹੇ ਹਾਂ ਤੇ ਉਸੇ ਟਾਈਮ ਤੇ ਆਣ ਕੇ ਸਾਡੀ ਉਸੇ ਦਸਤਾਰ ਨੂੰ ਜਿਹੜੀ ਤਿਲਕ ਜੰਨੂ ਦੇ ਰਾਖਾ ਵਾ ਉਸੇ ਦਸਤਾਰ ਨੂੰ ਲਵਾਉਣ ਦੀਆਂ ਕੋਸ਼ਿਸ਼ਾਂ ਜਾਰੀ ਹੋ ਰਹੀਆਂ ਵਾ ਔਰ ਮੈਂ ਇਹ ਬੇਨਤੀ ਕਰਦਾ ਹਾਂ ਕਿ ਸਾਡੀ ਜਿਹੜੀ ਸਿੱਖ ਕੌਮ ਆ ਉਹ ਇੱਕ ਬੰਨਿਓ ਹੜ ਨਾਲ ਪੀੜਤਾ ਇਸ ਵਾਲੇ ਸਾਡਾ ਪੰਜਾਬ ਇਸ ਵਾਲੇ ਹੜਾਂ ਦੇ ਵਿੱਚੜ ਰੋੜ ਰਿਹਾ ਹੈ ਦੂਜੇ ਪਾਸਿਓਂ ਉਹ ਚਾਲ ਚੱਲੀ ਹੈ ਕਿਉਂਕਿ ਜਦੋਂ ਜਦੋਂ ਉਹਨੂੰ ਧਾਰਮਿਕ ਕੋਈ ਕਾਰਵਾਈ ਸ਼ੇਕ ਕੌਮ ਕਰਦੀ ਹੈ ਉਦੋਂ ਉਦੋਂ ਹੀ ਵਿਦੇਸ਼ਾਂ ਵਿੱਚ ਵਿਸ਼ੇਸ਼ ਕਾਰਜ ਕਰਨ ਵਾਲੇ ਸਾਡੇ ਸਿੱਖਾਂ ਦਾ ਕਤਲ ਕੀਤਾ ਜਾਂਦਾ ਹੈ ਜਾਂ ਉਹਨਾਂ ਦੇ ਨਾਲ ਇਹੋ ਜਿਹੀਆਂ ਕੋਜੀਆਂ ਹਰਕਤਾਂ ਕੀਤੀਆਂ ਜਾਂਦੀਆਂ ਪਿਛਲੇ ਦਿਨ ਤੁਸੀਂ ਵੇਖਿਆ ਏਜੰਸੀਆਂ ਨੇ ਸਾਡੇ ਸਿੱਖਾਂ ਦੇ ਕਿਦਾਂ ਕਤਲ ਕੀਤੇ ਆ ਵਿਦੇਸ਼ਾਂ ਵਿੱਚ ਤੋਂ ਆ ਜਿਹੜੀਆਂ ਚੀਜ਼ਾਂ ਵਾਂ ਇਹ ਉਸ ਧੁਕਵੇਂ ਸਮੇਤ ਹੀ ਹੁੰਦੀ ਹੈ ਜਵਾ ਜਦੋਂ ਸੇ ਕੌਮ ਕਿਸੇ ਵੱਡੇ ਕਾਰਜ ਨੂੰ ਕਰਨ ਵਾਸਤੇ ਅੱਗੇ ਆਉਂਦੀ ਹੈ ਸੋ ਸਾਡੀ ਬੇਨਤੀ ਹੈ ਆਪ ਮੀਡੀਆ ਦੇ ਰਾਹੀਂ ਵਿਦੇਸ਼ਾਂ ਵਿੱਚ ਵਸਦੇ ਪੂਰੇ ਸਿੱਖ ਚਾਹੇ ਵਿਦੇਸ਼ ਦੇ ਕਿਸੇ ਵੀ ਕੋਨੇ ਵਿੱਚ ਵਸਦੇ ਆ ਉਹ ਜਰੂਰ ਬੈਲਜੀਅਮ ਦੀ ਇਸ ਸੰਗਤ ਵੱਲੋਂ ਕੀਤੀ ਗਈ ਫਰਿਆਦ ਨੂੰ ਅਕਾਲ ਤਖਤ ਸਾਹਿਬ ਜਿਹੜਾ ਸਪਟਾਇਆ ਉਹ ਸੋਚੇ ਔਰ ਆਪਣਾ ਆਪਣਾ ਯਤਨ ਕਰੇ ਕਿ ਕਿਸ ਤਰੀਕੇ ਨਾਲ ਹੋਣ ਵਾਲੇ ਸਮੇਂ ਵਿੱਚ ਇਹੋ ਜਿਹੀਆਂ ਜਿਹੜੀਆਂ ਕਾਰਵਾਈਆਂ ਨੂੰ ਨੱਥ ਪਾਈ ਜਾ ਸਕੇ ਸੋ ਆਪ ਜੀ ਦਾ ਵੀ ਬਹੁਤ ਧੰਨਵਾਦ ਹੈ ਕਿ ਤੁਸੀਂ ਸਾਰੇ ਇੱਥੇ ਪਹੁੰਚੇ ਹੋ ਔਰ ਉਹਨਾਂ ਦੀ ਆਵਾਜ਼ ਉਹਨਾਂ ਦੀਆਂ ਭਾਵਨਾਵਾਂ ਨੂੰ ਵਰਲਡ ਤੱਕ ਲੈ ਕੇ ਜਾ ਰਹੇ ਹੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ ਬਹੁਤ ਬਹੁਤ ਸਾਹਿਬ ਜੀ ਦੀ ਕੀਫਤ